ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡਾ ਪਰਿਵਾਰ ਵੀ ਠੀਕ ਠਾਕ ਤੇ ਤੰਦਰੁਸਤ ਹੋਵੇਗਾ। ਤੇ ਤੁਹਾਡਾ ਸਵਾਗਤ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਅੱਜ ਚੱਲਦੇ ਹਾਂ ਖੇਤ, ਤੇ ਖੇਤ ਚੱਲ ਕੇ ਦਿਖਾਉਣੇ ਤੁਹਾਨੂੰ ਆਪਣਾ ਪੂਸਾ 44, 131 ਤੇ 666। ਤੇ ਆਪਾਂ ਨੂੰ ਆਪਣੇ ਜਿਹੜਾ 144 131 ਹੈਗਾ, ਉਹਦੀ ਪਰਫਾਰਮੈਂਸ ਤਾਂ ਆਪਾਂ ਨੂੰ ਬਹੁਤ ਵਧੀਆ ਲੱਗੀ। ਤੇ ਬਾਕੀ ਤੁਸੀਂ ਵੀਡੀਓ ਦੇਖ ਕੇ ਦੱਸਿਓ ਵੀ ਤੁਹਾਨੂੰ ਕਿਵੇਂ ਉਹਦੀ ਪਰਫਾਰਮੈਂਸ ਲੱਗੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚਲੋ ਮਿਲਦੇ ਹਾਂ ਜੀ ਤੁਹਾਨੂੰ ਖੇਤ ਜਾ ਕੇ। ਹਾਂਜੀ, ਆਪਾਂ ਆ ਗਏ ਖੇਤ ਤੇ ਆਹ ਆਪਣਾ ਪੂਸਾ 44 ਆ ਸਾਰਾ, ਉਹ ਡੇਕ ਤੱਕ ਤੇ ਇਧਰੋਂ ਘਰਾਂ ਤੱਕ। ਆਹ ਦੋ ਕਿਆਰੇ ਨਹੀਂ ਹੈਗੇ ਆਪਣੇ, ਇੱਕ ਜਿਹੜਾ ਨਵਾਂ ਲਾਇਆ ਇੱਕ ਉਹ ਨਾਲ, ਤੇ ਆਹ ਆਪਣਾ, ਤੇ ਉਹ ਜਿਹੜਾ ਪਰਾਂ ਵਾਲੀ ਸਾਈਡ ਨਵਾਂ ਕਿਆਰਾ ਲੱਗਿਆ ਉਹ ਵੀ ਆਪਣਾ। ਤੇ ਆਹ ਪੂਸਾ 44 ਤੁਹਾਨੂੰ ਦਿਖਾਉਣਾ, ਬਾਕੀ ਤੁਸੀਂ ਦੇਖੋ ਵੀ ਕਿਵੇਂ ਆਪਣਾ ਝੋਨਾ। ਤੇ ਆਪਾਂ ਤਿੰਨ ਪ੍ਰਕਾਰ ਦੇ ਬੀਜ ਲਾਏ ਨੇ, ਪੂਸਾ 44, 131 ਤੇ 666। ਮੱਕੀ ਵਾਲੇ ਤੇ ਲਾਵਾਂਗੇ ਆਪਾਂ 26 ਤੇ 1692। ਇਹ ਆਪਣੇ ਪੰਜ ਬੀਜ ਹੋ ਜਾਣਗੇ, ਮਤਲਬ ਆਪਣੇ 5 ਕਿੱਲੇ ਮੱਕੀ ਦੇ ਨੇ ਸਾਰੇ। ਮਤਲਬ ਉਹ 'ਚੋਂ ਆਪਾਂ 3 ਕੁ ਵਿੱਘੇ ਖਾਲੀ ਛੱਡਿਆ ਪਿਆ ਥਾਂ ਤੇ 22 ਕੁ ਵਿੱਘਿਆਂ ਨੇ ਮੱਕੀ ਲਈ ਵੀ ਆਪਣੀ। ਤੇ ਬਾਕੀ ਤੁਸੀਂ ਦੇਖੋ ਵੀ ਆਪਣਾ ਝੋਨਾ ਕਿਵੇਂ ਹੈਗਾ। ਆਹ ਝੋਨਾ ਤੇ ਆਹ ਝੋਨਾ ਇੱਕ ਦਿਨ ਲੱਗੇ ਬਣੇ ਦੋਨੋਂ ਇਹ। ਦੇਖੋ ਵੀ ਕਿਹਦੀ ਪਰਫਾਰਮੈਂਸ ਵਧੀਆ। ਤੇ ਬਾਕੀ ਤੁਹਾਨੂੰ ਖੇਤ ਜਾ ਕੇ ਆਪਾਂ ਦਿਖਾਉਣੇ ਹੈਗੇ 131 ਵੀ। ਤੇ ਜਿਹੜਾ ਆਪਾਂ ਲਾਸਟ ਰੇ ਲਾਇਆ ਹੈਗਾ ਤੇ ਉਹ ਹੋ ਗਏ 3-4 ਦਿਨ, ਉਹ ਆਪਾਂ ਜਿੰਕ ਪਾਇਆ ਸੀ ਬੱਚੇ ਤੇ 33% ਵਾਲਾ। ਤੇ ਬਾਕੀ ਤੁਸੀਂ ਦੇਖੋ ਕੀ ਪਰਫਾਰਮੈਂਸ ਆ ਗਈ। ਆਹ ਕਿਆਰਾ ਥੋੜ੍ਹਾ ਨਰਮ ਰਹਿ ਗਿਆ ਸੀ, ਫਿਲਹਾਲ ਸਰ੍ਹੋਂ ਦਾ ਤੇਲ ਪਾਉਣ ਨਾਲ ਇਹ ਵੀ ਠੀਕ ਆ ਗਈ, ਠੀਕ ਆ। ਤੇ ਦੇਖੋ, ਤੇ ਇੱਕ ਆਹ ਖੂੰਜਾ ਦਾ ਆਪਣਾ ਇੱਥੇ ਥੋੜ੍ਹੀ ਜਿਹੀ ਜਗ੍ਹਾ ਤੇ ਦੁਬਾਰਾ ਰੇਹ ਲਾ ਦਾਂਗੇ।
ਤੇ ਇਹ ਆਪਣਾ ਹੈਗਾ ਪੂਸਾ 44। ਬਾਕੀ ਆਪਾਂ ਤੁਹਾਨੂੰ ਹੁਣ ਖੇਤ ਜਾ ਕੇ ਦੂਜਾ ਵੀ ਦਿਖਾਉਣੇ ਹੈਗੇ। ਗਾਂ ਹਾਲੇ ਮਤਲਬ 7 ਕਿੱਲਿਆਂ 'ਚ ਲਾਇਆ ਪਿਆ ਉਹ। ਉੱਥੇ ਆਪਣੇ 4 ਤੋਂ 5 ਕਿੱਲੇ ਦਾ ਪੂਸਾ 44 ਆਪਣੇ 131 ਦੇ ਲਾਏ ਪਏ ਨੇ, PR 131 ਦੇ। ਤੇ ਆਪਣਾ 6 6.5 ਵਿੱਘੇ ਲਾਇਆ ਪਿਆ ਆਪਣਾ 666। ਉਹ ਵਾਹਣ ਥੋੜ੍ਹਾ ਜਿਹਾ ਨਰਮ ਵੀ ਆ, ਰੇਤੇ ਵਾਲਾ ਵਾਹਣ ਥੋੜ੍ਹਾ ਜਿਹਾ ਉਹ। ਬਾਕੀ ਦੇਖਾਂਗੇ ਵੀ ਉਹਦੀ ਕੀ ਪਰਫਾਰਮੈਂਸ ਰਹਿੰਦੀ ਹੈਗੀ, ਝਾੜ ਕਿੰਨਾ ਰਹਿੰਦਾ ਗਾ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਇਹਦੇ ਨਾਲੋਂ ਬਾਈ ਬੂਝਾ ਉਹਦਾ ਜ਼ਿਆਦਾ ਗਾ। ਉਹ ਲਗਭਗ ਝੋਨਾ ਹੋ ਗਿਆ ਆਪਣਾ 20, ਹਾਂ 20-21 ਦਿਨਾਂ ਦਾ ਝੋਨਾ ਹੋ ਗਿਆ ਉਹ। ਉਹ ਝੋਨੇ ਨੇ ਬੂਝਾ ਬਹੁਤ ਸੋਹਣਾ ਮਾਰਿਆ। ਉਹ ਝੋਨੇ 'ਤੇ ਆਪਾਂ ਇਹ ਰੇਹ ਦੀਆਂ ਡੋਜ਼ਾਂ ਵੀ ਦੋ ਹੀ ਲਾਈਆਂ ਨੇ, ਕਿਉਂਕਿ ਵਿੱਚ ਦੀ ਆਪਾਂ ਨੂੰ ਹੋ ਗਿਆ ਸੀ ਕੰਮ, ਉਹਦੇ ਰੇਹ ਦੀ ਡੋਜ਼ ਵੀ ਲੇਟ ਹੋ ਗਈ 3-4 ਦਿਨ ਦੂਜੇ ਦੀ। ਤੇ ਪਰ ਉਹ ਝੋਨੇ ਦੀ ਪਰਫਾਰਮੈਂਸ ਬਹੁਤ ਵਧੀਆ ਗਈ। ਤੇ ਉਹ ਝੋਨਾ ਬੂਝਾ ਵੀ ਬਹੁਤ ਵਧੀਆ ਤੇ ਉਹਦਾ ਕੱਦ ਵੀ ਬਹੁਤ ਵਧੀਆ ਝੋਨੇ ਦਾ। ਤੇ ਪੂਸਾ 44 ਨਾਲੋਂ ਮੇਰੇ ਹਿਸਾਬ ਨਾਲ ਉਹ ਝੋਨਾ ਬੂਝਾ ਵੀ ਜ਼ਿਆਦਾ ਮਾਰੂਗਾ। ਬਾਕੀ ਦੇਖੋ ਝਾੜ ਤਾਂ ਸਾਰਾ ਆਪਣਾ ਰਹਿੰਦਾ ਮੌਸਮ 'ਤੇ ਡਿਪੈਂਡ। ਜੇ ਤਾਂ ਮੌਸਮ ਰਹਿ ਗਿਆ ਵਧੀਆ, ਔੜ ਲੱਗ ਗਈ ਵਾਹਣਾਂ ਨੂੰ, ਤਾਂ ਤਾਂ ਝੋਨਾ ਨਿਕਲਿਆ ਜੀ ਵਧੀਆ ਪਰ ਵਾਂਗੂ। ਜੇ ਔੜ ਨਾ ਲੱਗੀ ਤੇ ਤਾਂ ਤੁਹਾਨੂੰ ਪਤਾ ਹੀ ਆ ਫਿਰ ਝੋਨੇ ਦਾ ਝਾੜ ਘਟਣਾ ਗਾ। ਜੇ ਮੀਂਹ ਆਪਣੇ ਮੀਂਹ ਕਣੀ ਜ਼ਿਆਦਾ ਪੈ ਗਿਆ, ਵੈਸੇ ਹਜੇ ਤੱਕ ਤਾਂ ਮੌਸਮ ਠੀਕ ਹੀ ਚੱਲ ਰਿਹਾ, ਜੇ ਇੱਕ ਅੱਧਾ ਮੀਂਹ ਹੁਣ ਪੈ ਜੇ ਤਾਂ ਉਹ ਮੀਂਹ ਦਾ ਵੀ ਆਪਾਂ ਕਹੀਏ ਝੋਨੇ ਨੂੰ ਬਹੁਤ ਵਧੀਆ ਰਿਜ਼ਲਟ ਮਿਲਣਾ ਗਾ। ਬਾਕੀ ਤੁਹਾਨੂੰ ਮਿਲਦੇ ਹਾਂ ਖੇਤ ਜਾ ਕੇ, ਦਿਖਾਵਾਂਗੇ ਤੁਹਾਨੂੰ 131 ਤੇ 666, ਦੱਸਿਓ ਕਿਵੇਂ ਆ ਉਹ ਵੀ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ 131 ਵਾਲੇ ਖੇਤ 'ਚ। ਤੇ ਆਪਣੇ 131 ਦਾ ਬੂਝਾ ਚੈੱਕ ਕਰੋ, ਜਿਵੇਂ ਵੀ ਰੇਹ ਦੀਆਂ ਡੋਜ਼ਾਂ ਵੀ ਆਪਣੀਆਂ ਲੇਟ ਨੇ। ਤੇ ਮਤਲਬ 13 13 14 14 ਡਾਲ ਹੈਗੇ ਨੇ ਜਿਹੜਾ ਬੂਝਾ ਗਾ 131 ਦਾ। ਤੇ ਇਹਨੂੰ ਆਪਾਂ ਕੱਲ੍ਹ ਦੂਜਾ ਰੇਹ ਲਾਇਆ, ਪਰਸੋਂ। ਹਾਂਜੀ, ਇਹਨੂੰ ਪਰਸੋਂ ਆਪਾਂ ਦੂਜਾ ਰੇਹ ਲਾਇਆ ਹੈਗਾ। ਤੇ ਇੱਕ ਦੋ ਦਿਨ ਆਪਾਂ ਪਹਿਲਾਂ ਲਾਉਣਾ ਸੀ ਰੇਹ, ਪਰ ਆਪਣੀ ਆਹ ਵਾਹਣ ਵਾਲੀ ਮੋਟਰ ਮੱਚ ਗਈ ਜੀ, ਜਿਹਦੇ ਕਾਰਨ ਪਾਣੀ ਹੈ ਨਹੀਂ ਸੀ ਕਿਆਰਿਆਂ 'ਚ, ਤੇ ਆਪਾਂ ਰੇਹ ਨਹੀਂ ਲਾ ਸਕੇ ਇਹਨੂੰ। ਤੇ ਆਪਾਂ ਪਰਸੋਂ ਲਾਇਆ। ਬਾਕੀ ਤੁਸੀਂ ਪਰਫਾਰਮੈਂਸ ਦੇਖੋ ਵੀ 131 ਦੀ ਦੂਜੇ ਰੇਹ ਨਾਲ। ਇਹ ਆਪਣਾ ਝੋਨਾ ਲਗਭਗ ਤੁਸੀਂ 1, 2, 3 ਤਰੀਕ ਨੂੰ ਲਾਇਆ ਸੀ ਇਹ। ਤੇ ਦੇਖੋ ਪੂਸਾ ਨਾਲੋਂ ਬਈ ਮੈਂ ਕਹਿੰਦਾ ਰਿਜ਼ਲਟ ਇਹਦਾ ਵਧੀਆ ਰਹੂਗਾ, ਜਿੱਥੇ ਤੱਕ ਦੇਖਣ ਤੱਕ ਉਮੀਦ ਆ ਗਈ ਆਪਾਂ ਨੂੰ।
ਤੇ ਆਪਣੇ ਆਹ 4 ਵਿੱਘੇ ਗਾਹਾਂ ਲੈਣੇ ਜਿਹੜੇ ਅੱਗਲੇ ਇਹਰੇ ਪਾਉਣ ਵਾਲਾ ਰਹਿੰਦਾ, ਇਹਨਾਂ 'ਚ ਅੱਜ ਲਾਵਾਂਗੇ। ਇਹਨਾਂ 'ਚ ਪਾਣੀ ਥੋੜ੍ਹਾ ਬਈ, ਇਹ ਵਾਹਣ ਰੇਸ ਲਾਈ ਆ ਇੱਥੇ, ਮਤਲਬ ਜੇ ਆਪਾਂ ਅੱਜ ਹੁਣ ਕਿਆਰਾ ਭਰ ਜੀਏ ਤਾਂ 3-4 ਘੰਟਿਆਂ 'ਚ ਕਿਆਰਾ ਪਾਣੀ ਖਾ ਜਾਂਦਾ ਗਾ। ਰੇਸਲੇ ਵਾਹਣ ਦੇ ਹਿਸਾਬ ਨਾਲ ਵੀ ਬਹੁਤ ਵਧੀਆ ਬੂਝਾ ਬਣਾਇਆ 131 ਨੇ। ਬਾਕੀ ਵੱਢਣ ਵੇਲੇ ਵੀ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਇਹਦਾ ਵੀ ਕੀ ਰਹੂਗਾ, ਕਿੰਨਾ ਕੁ ਰਹੂਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਆਪਣੀ 4 4.5 ਕਿੱਲਿਆਂ 'ਚ 131 ਆ ਤੇ ਇੱਧਰ 666 ਆ ਬਈ। ਤੇ ਇਹ 666 131 ਨੂੰ ਆਪਣੀ 2-3 ਦਿਨ ਪਹਿਲਾਂ ਲੱਗੀ ਵੀ ਹੈਗੀ। ਇਹ ਵਾਹਣ ਵੀ ਇਹਦੇ ਰੇਤੇ ਵਾਲੇ ਨਾਲੋਂ ਵਧੀਆ ਹੈਗਾ। ਇੱਧਰ 131 ਵਾਲਾ ਰੇਤੇ ਵਾਲਾ ਤੇ ਆਹ ਵਧੀਆ ਠੀਕ ਆ ਵਾਹਣ, ਮਿੱਟੀ ਵਾਲਾ ਵਾਹਣ ਆ, ਡਾਕਰ ਹੈਗਾ। ਤੇ ਬਟ ਇਹਦੀ ਪਰਫਾਰਮੈਂਸ ਨਹੀਂ ਉਨੀ ਵਧੀਆ ਆਪਾਂ ਨੂੰ ਲੱਗੀ 131 ਦੀ। ਇਹ ਝੋਨੇ ਨੇ ਬੂਝਾ ਵੀ ਥੋੜ੍ਹੇ ਬਣਾਇਆ, ਰੇਹ ਉਹਨਾਂ ਨੂੰ ਇੱਕ ਦਿਨ ਸੇਮ ਲੱਗਾ ਹੈਗਾ। ਤੇ ਪਰਸੋਂ ਆਪਾਂ ਬੈਗ ਇਹ 'ਚ ਵੀ ਲਾ ਕੇ ਗਏ ਇੱਕ ਰੇਹ ਦਾ ਕਿੱਲੇ ਦੇ ਹਿਸਾਬ ਨਾਲ, ਤੇ ਬੈਗ ਹੀ ਦੂਜੀ ਸਾਈਡ 131 'ਚ ਲਾ ਕੇ ਗਏ ਆ। ਬਾਕੀ ਇਹ ਤੋਂ ਬਾਅਦ ਆਪਾਂ ਪਾਵਾਂਗੇ ਮਤਲਬ ਸਰ੍ਹੋਂ ਦਾ ਤੇਲ ਰਲਾ ਕੇ ਰੇਹ 'ਚ, ਜਿਹੜਾ ਤੀਜਾ ਰੇਹ ਹੋਇਆ 1 ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਆਪਾਂ ਦੂਜੇ PR 144 44 'ਚ ਲਾਇਆ ਸੀ, ਪੂਸਾ 44 'ਚ, ਤੇ ਉਹਦੀ ਪਰਫਾਰਮੈਂਸ ਆਪਾਂ ਨੂੰ ਵਧੀਆ ਲੱਗੀ ਤੇਲ ਵਾਲੀ ਵੀ। ਤੇ ਚੌਲਾਂ ਨੂੰ ਮਤਲਬ ਜਿਹੜੇ ਝੋਨੇ ਨੂੰ ਘਾਟ ਘੂਟ ਸੀ ਸਭ ਖਤਮ ਹੋ ਗਈ। ਤੇ ਆਹ ਰੇਹ 'ਚ ਆਪਾਂ ਲਾ ਰਹੇ ਹਾਂਗੇ 100 ਆਹ 'ਚ ਆਪਣਾ ਜਿੰਕ ਲਾ ਰਹੇ ਹਾਂਗੇ ਇਹਨੂੰ। ਤੇ ਰੇਹ ਦੇ ਨਾਲ ਕਿੱਲੇ ਦੇ ਹਿਸਾਬ 5 ਕਿੱਲੋ ਦੇ ਹਿਸਾਬ ਨਾਲ ਲਾ ਰਹੇ ਹਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਤੇ ਬਾਕੀ ਤੁਸੀਂ ਆਪਣਾ ਇਹ ਝੋਨਾ ਦੇਖੋ, 20-20 ਕੁ ਦਿਨਾਂ ਦਾ ਝੋਨਾ ਗਾ, ਵੀ ਕਿਵੇਂ ਪਰਫਾਰਮੈਂਸ ਆ ਗਿਆ ਝੋਨੇ ਦੀ। ਤੇ ਇਹ ਮਤਲਬ ਰੇਸਲੇ ਵਾਹਣ 'ਚ ਕੋਈ ਵੀ ਬਾਹਲਾ ਡਾਕਰ ਵਾਹਣ ਨਹੀਂ ਹੈਗਾ, ਵਧੀਆ ਵਾਹਣ ਹੋਵੇ ਸਿਰੇ ਦਾ। ਜੇ ਮੈਂ ਕਹਿੰਦਾ ਵੀ ਇਹਦੇ ਨੂੰ ਤਕੜੇ ਵਾਹਣ 'ਚ ਲੱਗਿਆ ਹੋਵੇ, ਜਿਵੇਂ ਆਪਣਾ ਉਹ ਪਹਿਲਾਂ ਪੂਸਾ 44 ਵਾਲਾ ਗਾ, ਉਹ 'ਚ ਇਹ ਝੋਨੇ ਦਾ ਦੁੱਗਣਾ ਬੋਝਾ ਹੋਵੇ ਬਈ 20 ਦਿਨਾਂ ਦੇ ਵਿੱਚ ਵਿੱਚ। ਹਜੇ ਆਪਾਂ ਫਿਲਹਾਲ ਰੇਹ ਵੀ ਤੁਸੀਂ ਇੱਕ ਮੰਨ ਕੇ ਚੱਲੋ, ਕਿਉਂਕਿ ਇੱਕ ਦਿਨ ਦਾ ਰੇਹ ਕੋਈ ਅਸਰ ਦਿਖਾਉਂਦਾ ਨਹੀਂ ਹੈਗਾ। ਜੇ ਅੱਜ ਪਾਈਏ ਆਪਾਂ ਤਾਂ ਉਹਦੇ 1-2 ਦਿਨ ਕੋਈ ਅਸਰ ਨਹੀਂ ਦਿਖਾਉਣਾ, ਰੇਹ 3 ਤੋਂ 4 ਦਿਨਾਂ ਬਾਅਦ ਅਸਰ ਕਰਨ ਲੱਗਦਾ ਗਾ। ਤੇ ਫਿਰ 3-4 ਦਿਨ ਅਸਰ ਰੱਖਦਾ ਰੇਹ ਆਪਦਾ। ਤੇ ਰੇਹ ਦੇ ਨਾਲ ਹੀ ਝੋਨੇ ਦਾ ਬੂਝਾ ਬਣਨਾ ਵੱਧ ਤੋਂ ਵੱਧ। ਜਿੰਨਾ ਆਪਾਂ ਮਤਲਬ ਰੇਹ ਦੀ ਸਹੀ ਡੋਜ਼ ਰੱਖਾਂਗੇ ਤਾਂ ਉਹ ਝੋਨੇ ਦਾ ਬੂਝਾ ਬਣਨਾ ਗਾ। ਤੇ ਇੱਧਰ ਵੀ ਆਪਣੀ 131 ਲਾਈ ਵੀ ਹੈਗੀ।
ਇਹ ਵਾਹਣ ਬਾਈ ਬਹੁਤ ਜ਼ਿਆਦਾ ਰੇਸ਼ਲਾ ਗਾ, ਇੱਥੇ ਪਾਣੀ ਬਿਲਕੁਲ ਨਹੀਂ ਖੜਦਾ। ਤੇ ਇੱਕ ਮਿੰਟ ਤੁਹਾਨੂੰ ਦਿਖਾਉਣਾ ਬਾਈ ਮੈਂ। ਤੇ ਆਹ ਵਾਹਣ 'ਚ ਆਪਣਾ ਮਤਲਬ ਰਲਵਾਂ ਮਿਲਵਾਂ ਜਿਹਾ ਬੀਜ ਲਾਇਆ ਪਿਆ। ਇਹ 'ਚ 666 ਵੀ ਆ ਤੇ 131 ਵੀ ਆ। ਆ ਤੁਸੀਂ 666 ਲਾਈ ਪਈ ਆ ਇੱਧਰ ਨਾਲ, ਤੁਸੀਂ ਇਹਦੀ ਪਰਫਾਰਮੈਂਸ ਦੇਖ ਲਓ। ਤੇ ਬਾਕੀ ਤੁਹਾਨੂੰ ਹੁਣ ਮੈਂ 131 ਦੀ ਪਰਫਾਰਮੈਂਸ ਦਿਖਾਉਣਾ ਗਾ। ਇਹ ਆਪਣੇ ਮਤਲਬ ਇੱਕ ਵਾਹਣ 'ਚ ਉਹ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਂਦਾ ਆਪਾਂ ਨੂੰ। ਤੇ ਇੱਕ ਮਿੰਟ ਦਿਖਾਉਣਾ ਬਈ। ਇੱਥੇ ਤੱਕ ਤਾਂ ਆ ਗਈ ਆਪਣੀ ਬਾਈ 666, ਜਿੱਥੇ ਤੱਕ ਆ ਬਿਰਲਾ ਥਾਂ ਗਾ। ਤੇ ਇਧਰੋਂ ਚੱਲ ਵੀ 131, ਤੁਸੀਂ 131 ਦਾ ਬੂਝਾ ਆਪ ਚੈੱਕ ਕਰੋ। ਆਹ 131 ਆ, ਆਹ 666 ਆ ਬਾਈ। ਜਿਹੜਾ ਤਾਂ ਆਹ ਬੂਝਾ 166 ਆ 666 ਦੀ, ਤੇ ਜਿਹੜਾ ਆਹ ਹੈਗਾ ਇਹ 131 ਆ, ਮਤਲਬ ਇੱਕ ਦਿਨ ਦਾ ਝੋਨਾ ਲੱਗਿਆ ਪਿਆ। ਫਿਲਹਾਲ ਹਜੇ ਤੱਕ ਤਾਂ ਪਰਫਾਰਮੈਂਸ ਵਧੀਆ ਗਈ, ਬਾਕੀ ਵੱਢਣ ਵੇਲੇ ਵੀ ਕਿਵੇਂ ਰਹਿੰਦੀ ਹੈਗੀ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੱਥੇ ਹੀ ਖਤਮ ਆ, ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ ਮੇਰੇ ਵੀਰ ਭਰਾਵਾਂ ਨੂੰ। ਤੇ ਇੱਕ ਜ਼ਰੂਰੀ ਬੇਨਤੀ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣਾ ਇਹ ਚੈਨਲ ਗਰੋ ਹੋ ਸਕੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।